Educate Punjab project ਵੱਲੋਂ ਹੜ੍ਹ ਪ੍ਰਭਾਵਿਤ ਕਿਸਾਨਾਂ ਲਈ ਵੱਡੀ ਸਹਾਇਤਾ। ਅੰਮ੍ਰਿਤਸਰ ਦੇ ਕੜਿਆਲ ਤੇ ਨੇਪਾਲ ਪਿੰਡਾਂ ਵਿੱਚ 11 ਲੱਖ ਰੁਪਏ ਦੇ ਚੈੱਕ ਵੰਡੇ ਗਏ। ਇਹ ਸਹਾਇਤਾ Sikh Aid Scotland ਅਤੇ Educate Punjab Project ਵੱਲੋਂ ਕੀਤੀ ਗਈ, ਜਿਸ ਵਿੱਚ ਜਸਪ੍ਰੀਤ ਕੌਰ ਨੇ ਦੱਸਿਆ ਕਿ 22 ਅਗਸਤ ਤੋਂ ਲਗਾਤਾਰ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸੇਵਾ ਚੱਲ ਰਹੀ ਹੈ, ਜਿਸ ਵਿੱਚ ਪਸ਼ੂਆਂ ਦਾ ਚਾਰਾ, ਮੈਡੀਕਲ ਸਹੂਲਤਾਂ ਤੇ ਸੈਨੀਟਾਈਜ਼ਰ ਮੁਹਿੰਮਾਂ ਸ਼ਾਮਿਲ ਹਨ। ਉਹਨਾਂ ਦੱਸਿਆ, ਹੁਣ ਤੱਕ ਹਜ਼ਾਰਾਂ ਕਿਸਾਨਾਂ ਨੂੰ 1.5 ਕਰੋੜ ਦੀ ਸਹਾਇਤਾ ਤੇ 370 ਵਿਦਿਆਰਥੀਆਂ ਦੀਆਂ 47 ਲੱਖ ਰੁਪਏ ਦੀਆਂ ਫੀਸਾਂ ਭਰੀਆਂ ਗਈਆਂ ਹਨ। ਕਿਸਾਨਾਂ ਨੇ ਟੀਮ ਦਾ ਧੰਨਵਾਦ ਕਰਦਿਆਂ ਐਜੂਕੇਟ ਪੰਜਾਬ ਵੱਲੋਂ ਕੀਤੇ ਜਾ ਰਹੇ ਉਪਰਾਲੇ ਦੀ ਸ਼ਲਾਘਾ ਕੀਤੀ ਹੈ।
ਦੱਸ ਕੇ ਅੱਜ ਕਿਹੜੀ ਜਗ੍ਹਾ ਤੇ ਤੁਸੀਂ ਆਏ ਜੇ ਤੇ ਕੀ ਸੇਵਾ ਅੱਜ ਕੀਤੀ ਜਾ ਰਹੀ ਹੈ?
ਮੇਰਾ ਨਾਮ ਜਸਵਿੰਦਰ ਸਿੰਘ ਖਾਲਸਾ। ਪਿਛਲੇ ਤਕਰੀਬਨ 58 ਸਾਲਾਂ ਤੋਂ ਮੈਂ ਇੰਗਲੈਂਡ ਰਹਿੰਦਾ ਵਾਂ ਤੇ ਗੁਰੂ ਦਾ ਹੁਕਮ ਮੰਨਦਾ ਹੋਇਆ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਇਹ ਪੰਜਾਬ ਦੇ ਵਿਚਕਾਰ ਜਿਹੜੇ ਹੜ੍ਹ ਆਏ ਆ, ਉਹਨਾਂ ਦੀ ਸੇਵਾ ਲਈ ਇੱਥੇ ਆਏ ਹਾਂ। ਇਹ ਕੜਿਆਲ ਪਿੰਡ ਹੈ ਇੱਥੇ ਅਜਨਾਲਾ ਦੇ ਵਾਲੇ ਪਾਸੇ। ਉਂਝ ਅਸੀਂ ਟੋਟਲ 12 ਪਿੰਡ ਲੈਣੇ ਕੀਤੇ ਆ ਉਧਰ ਆਪਣੇ ਫਿਰੋਜ਼ਪੁਰ ਵਾਲੇ ਪਾਸੇ ਵੀ, ਪਰ ਅੱਜ ਇੱਥੇ 11 ਲੱਖ ਰੁਪਏ ਦੇ ਚੈੱਕ ਵੰਡਣ ਨੂੰ ਆਏ ਹਾਂ ਅਸੀਂ, ਕਿਉਂਕਿ ਇਹਨਾਂ ਕਿਸਾਨਾਂ ਦੀ ਖੇਤੀਬਾੜੀ ਸਾਰੀ ਰੁਲ ਗਈ ਹੈ ਤੇ ਇਹ ਹੁਣ ਆਪਣੇ ਆਪ ਦੁਬਾਰਾ ਬੀਜਣੇ ਇਹਨਾਂ ਨੇ, ਤੇ ਉਹਦੇ ਲਈ ਅਸੀਂ ਸੇਵਾ ਕਰਨ ਇੱਥੇ ਆਏ ਹਾਂ। Educate Punjab Project ਇੱਕ ਤੇ ਇੱਕ ਮੇਰੇ ਵੀਰ ਜਿਹੜੇ ਆਪਣਾ ਸਕਾਟਲੈਂਡ ਤੋਂ, ਸਾਡੇ ਉੱਥੋਂ ਇੰਗਲੈਂਡ ਦਾ, ਯੂਨਾਈਟਿਡ ਕਿੰਗਡਮ ਦਾ ਹਿੱਸਾ ਹੈਗਾ, ਉਹ ਵੀਰ ਸਾਡੇ ਨਾਲ ਹੈਗੇ ਆ ਤੇ ਅਸੀਂ ਇਹ ਸੇਵਾ ਕਰ ਰਹੇ ਹਾਂ। ਤੇ ਸਾਡੇ ਕੋਲੋਂ ਗੁਰੂ ਸਾਹਿਬ ਸੇਵਾ ਲੈ ਰਹੇ ਆ, ਤਾਂ ਕਿ ਤਕਰੀਬਨ ਇਹ ਜਿਹੜੇ ਇੰਨੇ ਕਿਸਾਨ ਹੈ, ਇਹਨਾਂ ਦਾ ਇੰਨਾ ਨੁਕਸਾਨ ਹੋਇਆ, ਅੱਜ ਸਾਰੀ ਇਹ ਸੇਵਾ ਸਾਡੇ ਕੋਲ ਲੈ ਰਹੇ ਆ।
ਹੋਰ ਕਿਹੜੀਆਂ ਕਿਹੜੀਆਂ ਸੇਵਾਵਾਂ ਤੁਹਾਡੇ ਵੱਲੋਂ ਜਾਰੀ?
ਇਹਦੇ ਇਲਾਵਾ ਦੇਖੋ ਜੀ, ਅੱਜ ਬੜਾ ਬੁਰਾ ਹਾਲ ਹੋਇਆ ਹੈ ਘਰਾਂ ਦੇ ਨਾ, ਘਰ ਡੁੱਬ ਗਏ, 8-8 9-9 ਫੁੱਟ ਪਾਣੀ ਮੈਂ ਦੇਖਿਆ। 22 ਅਗਸਤ ਤੋਂ ਅਸੀਂ ਇੱਥੇ ਚੱਲਦੇ ਆ ਰਹੇ ਹਾਂ ਤੇ ਤਕਰੀਬਨ 2 ਮਹੀਨੇ ਹੋ ਗਏ ਔਰ ਲੋਕਾਂ ਦੇ ਘਰ ਕੁਛ ਨਹੀਂ ਬਚਿਆ ਤਕਰੀਬਨ। ਖੇਤੀ ਤਾਂ ਗਈ ਗਈ, ਪਰ ਉਹਨਾਂ ਦੇ ਕਈ ਜਿਹੜੇ ਸੀਗੇ ਐਨੀਮਲਸ, ਕੀ ਕਹਿੰਦੇ ਆ, ਗਾਵਾਂ ਮੱਝਾਂ, ਉਹ ਵੀ ਸਾਰੀਆਂ ਕਈਆਂ ਮਰ ਗਈਆਂ। ਫਿਰ ਬੱਚਿਆਂ ਦੀਆਂ ਫੀਸਾਂ ਨਹੀਂ ਪੇ ਹੁੰਦੀਆਂ ਪਈਆਂ, ਕਿਉਂਕਿ ਮਾਂ ਪਿਓ ਦੀ ਸਾਰੀ ਖੇਤੀ ਰੁੜ ਗਈ ਤੇ ਅਸੀਂ ਫੀਸਾਂ ਪੇ ਕੀਤੀਆਂ 47 ਲੱਖ ਰੁਪਇਆ। ਉੱਧਰ 1 ਕਰੋੜ ਤੇ ਤਕਰੀਬਨ 55 ਲੱਖ ਰੁਪਇਆ ਉੱਥੇ ਅਸੀਂ ਪੇ ਕਰਕੇ ਆਏ ਹਾਂ, ਫਿਰੋਜ਼ਪੁਰ ਵਾਲੇ ਪਾਸੇ ਦੇ ਕੇ ਆਏ ਹਾਂ। ਇੱਧਰ ਹੁਣ ਕੜਿਆਲ ਅਜਨਾਲਾ ਵਾਲੇ ਪਾਸੇ ਰਲ ਕੇ ਸੇਵਾ ਕਰਦੇ ਪਏ ਹਾਂ ਤੇ ਇਸ ਤਰ੍ਹਾਂ ਦੀਆਂ ਸੇਵਾਵਾਂ। ਹੋਰ ਇਹਦੇ ਇਲਾਵਾ ਮਤਲਬ ਕਿ ਅਖੀਰਲੇ ਸਮੇਂ ਤੱਕ ਜੋ ਵੀ ਦੇਖੋ, ਰਾਸ਼ਨ ਪਾਣੀ ਤਾਂ ਸਾਰੇ ਕਰਦੇ ਹੀ ਪਏ ਆ, ਉਹ ਵੀ ਕਰਨਾ ਹੈ ਤੇ ਘਰ ਵੀ ਕਈ ਡਿੱਗ ਗਏ ਆ, ਘਰ ਵੀ ਠੀਕ ਕਰਾਉਣੇ ਆ। ਇੱਦਾਂ ਦੀਆਂ ਸੇਵਾ ਪਰਮਾਤਮਾ ਗੁਰੂ ਸਾਹਿਬ ਸਾਡੇ ਕੋਲ ਕਰਵਾ ਰਹੇ ਆ ਜੀ।
ਬਾਰੇ ਦੱਸ ਦਿਓ ਜੀ।
ਅੱਛਾ ਜੀ, ਮੇਰਾ ਨਾਮ ਗੁਰਮੇਲ ਸਿੰਘ ਧਾਮੀ ਆ। ਮੈਂ ਯੂਕੇ ਤੋਂ ਕੋਈ 56 ਕੁ ਸਾਲ ਤੋਂ ਰਹਿ ਰਿਹਾ, ਜਿਵੇਂ ਇਹ ਕਹਿ ਰਹੇ 58 ਸਾਲ ਤੋਂ ਰਹਿ ਰਹੇ ਨੇ, ਤੇ ਸਾਰੀ ਉਮਰ ਉੱਥੇ ਬੀਤ ਗਈ ਆ। ਹੁਣ ਰਿਟਾਇਰ ਹੋ ਕੇ ਜਦੋਂ ਦੇਖਿਆ ਪੰਜਾਬ ਵਿੱਚ ਇਦਾਂ ਦੀ ਹਾਲਾਤ ਹੈ, ਪਿਛਲੇ ਕਾਫੀ ਸਮੇਂ ਤੋਂ ਅਸੀਂ ਹੋਰ ਇਸ ਤਰ੍ਹਾਂ ਦੀਆਂ ਸੇਵਾ ਕਰਦੇ ਰਹੀਦਾ। ਜਦੋਂ ਪਤਾ ਲੱਗਾ ਕਿ ਹੜ੍ਹ ਆ ਗਏ ਤਾਂ ਉਸ ਤੋਂ ਗੁਰਦੁਆਰੇ ਦੇ ਵਿੱਚੋਂ ਹੋਰ ਸੰਗਤ ਨੇ ਵੀ ਪ੍ਰੇਰਿਆ ਤੇ ਮੁੜ ਕੇ ਅਸੀਂ ਇੱਥੇ ਪਹੁੰਚੇ ਹਾਂ ਤੇ ਦੇਖਿਆ ਥਾਂ ਥਾਂ ਤੇ ਆਪਣੇ ਪੱਠੇ ਪਸ਼ੂਆਂ ਲਈ ਉਹ ਹੈ ਨਹੀਂ ਸੀਗੇ, ਉਹ ਅਚਾਰ ਮੰਗਵਾ ਕੇ ਉਹ ਦਿੱਤਾ। ਹੋਰ ਡੀਜ਼ਲ ਦਿੱਤਾ। ਪਿਛਲੇ ਸਮੇਂ ਦੇ ਵਿੱਚ 2 ਹਫ਼ਤੇ ਹੋਏ ਆ, 8500 ਲੀਟਰ ਡੀਜ਼ਲ ਦਿੱਤਾ ਤਾਂ ਕਿ ਉਹਦੇ ਨਾਲ ਵਹਾਈ ਕਰ ਸਕਣ ਕਿਸਾਨ ਉਹਨਾਂ ਦੇ ਜੀਵਨ ਵਾਸਤੇ। ਗਾਹਾਂ ਬੀਜ ਬੀਜਣ ਦਾ ਬੰਦੋਬਸਤ ਕੀਤਾ, ਜਿਹੜਾ ਕਿ ਅੱਜ ਚੈੱਕ ਦੇ ਰਹੇ ਆ, ਜਿਹੜਾ ਫਰਟੀਲਾਈਜ਼ਰ ਢੇਰ ਜਿਹੜਾ ਹੋਰ ਚਾਹੀਦਾ ਹੁੰਦਾ ਉਹ ਫਸਲਾਂ ਨੂੰ ਪਾ ਸਕਣ। ਉਹਨਾਂ ਦਾ ਇੰਨਾ ਨੁਕਸਾਨ ਹੋ ਚੁੱਕਾ, ਉਹਨਾਂ ਨੂੰ ਹੁਣ ਕਮ ਸੇ ਕਮ ਇੰਨੀ ਖੁਸ਼ੀ ਹੋਏਗੀ ਜਦੋਂ ਫਸਲ ਲੱਗ ਜਾਏਗੀ, ਮਾਰਚ ਅਪ੍ਰੈਲ ਵਿੱਚ ਵੱਢਣ ਜੋਗੇ ਹੋ ਜਾਣਗੇ, ਤਾਂ ਕਮ ਸੇ ਕਮ ਖੁਸ਼ੀ ਹੋਏਗੀ ਕਿ ਮੁੜ ਕੇ ਪੈਰਾਂ 'ਤੇ ਆ ਕੇ ਆਪਣਾ ਜੀਵਨ ਪੂਰਾ ਚੰਗੀ ਤਰ੍ਹਾਂ ਗਾਂਹ ਤੁਰਨ ਜੋਗਾ ਹੋ ਜਾਣਗੇ। ਤੇ ਹੋਰ ਅਸੀਂ ਇਹਦੇ ਨਾਲ ਨਾਲ ਕਈ ਤਰ੍ਹਾਂ ਦੀਆਂ ਸੇਵਾ ਹੋਰ ਵੀ ਕਰੀਦੀਆਂ, ਜਿਵੇਂ ਕਿ ਕੋਈ ਕਿਸੇ ਐਕਸੀਡੈਂਟ ਹੋ ਜਾਂਦਾ, ਪਹਿਲਾਂ ਪਹਿਲਾਂ ਤਾਂ ਸਾਰੇ ਪਿੰਡ ਦੇ ਬੰਦੇ ਉਹਦੇ ਹੈਲਪ ਕਰ ਦਿੰਦੇ ਜੋ ਗਰੀਬ ਬੰਦਾ ਹੁੰਦਾ। ਮੁੜ ਕੇ ਪੈਸੇ ਮੁੱਕ ਜਾਂਦੇ ਆ ਤੇ ਹਸਪੀਟਲ ਵਿੱਚ ਉਹ ਹਸਪੀਟਲ ਵਾਲੇ ਵੀ ਉਹਨੂੰ ਵਾਪਸ ਭੇਜ ਦਿੰਦੇ। ਬਹੁਤੀ ਵਾਰੀ ਇਹ ਦੇਖਿਆ ਕਿ ਉਹਨਾਂ ਦੇ ਕੀੜੇ ਵੀ ਪੈ ਗਏ ਹੁੰਦੇ ਆ ਤੇ ਲੇਕਿਨ ਡਾਕਟਰ ਇੰਨੇ ਮਤਲਬ ਸਖਤ ਦਿਲ ਆ, ਥੋੜ੍ਹਾ ਇਲਾਜ ਵੀ ਨਹੀਂ ਕਰਦੇ, ਘਰ ਨੂੰ ਭੇਜ ਦਿੰਦੇ। ਉਹਨਾਂ ਨੂੰ ਲਿਆ ਕੇ ਇਲਾਜ ਕਰਾਇਆ। ਹੋਰ ਕਰਦੇ ਵੀ ਰਹੀਦਾ। ਜਦੋਂ ਅਗਲੇ ਕੋਲ ਪੈਸੇ ਮੁੱਕ ਜਾਂਦੇ ਆ, ਲਾਸ਼ ਵੀ ਕੋਈ ਨਹੀਂ ਹੁੰਦੀ, ਅਸੀਂ ਜਾ ਕੇ ਉਹਨਾਂ ਦਾ ਹੱਥ ਫੜੀਦਾ, ਸਾਰਾ ਇਲਾਜ ਕਰਾ ਦਈਦਾ। ਕੋਈ ਬੱਚੀ ਪੜ੍ਹਨ ਵਾਲੀ ਹੋਵੇ, ਖਾਸ ਕਰਕੇ ਬੱਚੀਆਂ ਜਿਹਨਾਂ ਨੂੰ ਪੜ੍ਹਾਈ ਵਿੱਚ ਅੱਗੇ ਆ, ਮਾਪੇ ਅੱਜ ਕੱਲ੍ਹ ਕਈ ਗਰੀਬ ਘਰਾਂ ਦੇ ਵਿੱਚ ਬੱਚਿਆਂ ਨੂੰ ਨਹੀਂ ਪੜ੍ਹਾਉਂਦੇ, ਬੱਚੇ ਲੜਕਿਆਂ ਨੂੰ ਪੜ੍ਹਾ ਦਿੰਦੇ, ਲੜਕੀਆਂ ਨੂੰ ਨਹੀਂ ਪੜ੍ਹਾਉਂਦੇ। ਉਹਨਾਂ ਦਾ ਅਸੀਂ ਸਾਥ ਜ਼ਰੂਰ ਦੇਈਦਾ, ਜਿਹੜੇ ਲੜਕੀਆਂ ਚੰਗੇ ਨੰਬਰਾਂ ਵਿੱਚ ਹੋਣ ਉਹਨਾਂ ਹੱਥ ਫੜੀਦਾ। ਔਰ ਹਰ ਸਾਲ ਫਰਵਰੀ ਦੇ ਮਹੀਨੇ ਵਿੱਚ ਅਸੀਂ ਲੜਕੀਆਂ ਦੀਆਂ ਸ਼ਾਦੀਆਂ ਵੀ ਕਰੀਦੀਆਂ, ਜੋ ਕਿ ਫਰੀ ਸਾਰਾ ਕੁਛ ਆਪਣੇ ਵੱਲੋਂ ਕਰੀਦਾ। ਇਸ ਤਰ੍ਹਾਂ ਦੀਆਂ ਜੋ ਜੋ ਵੀ ਸੇਵਾਵਾਂ, ਜੋ ਕਈ ਵਾਰੀ ਗੁਰੂ ਅਕਾਲ ਪੁਰਖ ਐਸੀ ਹਾਲਾਤ ਵਿੱਚ ਪੈਦਾ ਹੋ ਜਾਂਦਾ, ਘਰ ਡਿੱਗ ਪੈਂਦੇ ਆ, ਜਾਂ ਬਜ਼ੁਰਗ ਤੇ ਮਾਤਾ ਤੇ ਬਜ਼ੁਰਗ ਪਿਤਾ ਹੈਗੇ ਆ, ਉਹਨਾਂ ਦਾ ਕੋਈ ਹੈ ਨਹੀਂ, ਜਾਂ ਉਹਨਾਂ ਦਾ ਬੱਚਾ ਹੈਗਾ ਤਾਂ ਉਹ ਡਰੱਗ ਖਾਂਦਾ, ਉਹ ਘਰ ਵਿੱਚੋਂ ਸਾਰੇ ਭਾਂਡੇ ਭੁੰਡੇ ਵੇਚ ਚੁੱਕੇ ਹੁੰਦੇ ਆ, ਕਈ ਵਾਰੀ ਬਾਲੇ ਡਿੱਗ ਜਾਂਦੇ ਆ ਤੇ ਉਸ ਖਤਰਨਾਕ ਹਾਲਾਤ ਦੇ ਵਿੱਚ ਘਰ ਬਣਾ ਦਈਦਾ। ਜਿਸ ਤਰ੍ਹਾਂ ਦੀ ਇੱਦਾਂ ਦੀਆਂ ਕੋਈ ਕੋਈ ਵੀ ਔਖਿਆਈਆਂ ਆਉਂਦੀਆਂ, ਉਹਨਾਂ ਦੇ ਵੇਲੇ ਹਰ ਵੇਲੇ ਨਾਲ ਉਹਨਾਂ ਦੇ ਕਰੀਦਾ।
ਆਪਣਾ ਨਾਮ ਦੱਸ ਕੇ ਅੱਜ ਕਿਹੜੀ ਜਗ੍ਹਾ ਤੇ ਸੇਵਾ ਚੱਲ ਰਹੀ ਹੈ ਤੇ ਕਦੋਂ ਤੋਂ ਇੱਥੇ ਸੇਵਾਵਾਂ ਚੱਲ ਰਹੀਆਂ?
ਮੇਰਾ ਨਾਮ ਜਸਪ੍ਰੀਤ ਕੌਰ ਹੈ। ਅੱਜ ਅਸੀਂ ਅੰਮ੍ਰਿਤਸਰ ਦੇ ਰਾਜਾ ਸਾਂਸੀ ਦੇ ਕੋਲ ਜਿਹੜਾ ਪਿੰਡ ਕੜਿਆਲ ਹੈ, ਉੱਥੇ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਕਿ ਨੇਪਾਲ ਅਤੇ ਕੜਿਆਲ ਦੇ ਪਿੰਡਾਂ ਨੂੰ ਤਕਰੀਬਨ 100 ਕਿਸਾਨਾਂ, 200 ਕਿਸਾਨਾਂ ਨੂੰ ਅੱਜ ਡੀਏਪੀ ਦੇ ਲਈ 11 ਲੱਖ ਦੀ ਜਿਹੜੀ ਰਾਸ਼ੀ ਉਹ ਦਿੱਤੀ ਜਾਏਗੀ। ਪਿਛਲੇ ਦਿਨੀ ਜਦੋਂ 22 ਅਗਸਤ ਤੋਂ ਲਗਾਤਾਰ ਜਿਹੜੀਆਂ ਸੇਵਾਵਾਂ ਇਹ ਚੱਲ ਰਹੀਆਂ ਨੇ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਸੇਵਾਵਾਂ ਨੇ ਲਗਾਤਾਰ ਜਾਰੀ ਨੇ, ਜਿਹਦੇ ਵਿੱਚ ਸ਼ੁਰੂ ਵਿੱਚ ਜਿੱਥੇ ਲੋੜੀਂਦਾ ਸਮਾਨ ਪਹੁੰਚਾਇਆ ਗਿਆ, ਉੱਥੇ ਪਸ਼ੂਆਂ ਲਈ ਅਚਾਰ, ਚਾਰਾ, ਇਹ ਸਾਰੀਆਂ ਚੀਜ਼ਾਂ, ਲੋੜੀਂਦੀਆਂ ਵਸਤੂਆਂ ਜਿਹੜੀਆਂ ਪਹੁੰਚਾਈਆਂ ਗਈਆਂ। ਉਹਦੇ ਨਾਲ ਨਾਲ ਮੈਡੀਕਲ ਸਹੂਲਤਾਂ ਹੋ ਗਈਆਂ, ਫੋਗਿੰਗ ਹੋ ਗਈ, ਸੈਨੀਟਾਈਜੇਸ਼ਨ ਹੋ ਗਈ, ਸਾਰੀਆਂ ਸੇਵਾਵਾਂ ਲਗਾਤਾਰ ਚੱਲਦੀਆਂ ਰਹੀਆਂ। ਉਹਦਾ ਮੁੱਖ ਮੰਤਵ ਇੱਕੋ ਹੀ ਸੀ ਕਿ ਜਿਹੜਾ ਪੰਜਾਬ ਹੈ ਉਹਨੂੰ ਮੁੜ ਤੋਂ ਜਿਹੜਾ ਉਹ ਹਰਿਆ ਭਰਿਆ ਹੋ ਸਕੇ। ਪਰ ਉਹਦੇ ਲਈ ਜਿਹੜੀ ਅਸੀਂ ਦੋ ਚੀਜ਼ਾਂ ਮੁੱਖ ਲੈ ਕੇ ਚੱਲੇ ਹਾਂ, ਫਸਲ ਦੀ ਬਿਜਾਈ ਅਤੇ ਬੱਚਿਆਂ ਦੀ ਪੜ੍ਹਾਈ, ਕਿਉਂਕਿ ਫਸਲ ਨਾਲ ਕਿਸਾਨ ਖੜ੍ਹਾ ਹੋਏਗਾ ਅਤੇ ਜਿਹੜੀ ਪੜ੍ਹਾਈ ਹੈ ਉਹਦੇ ਨਾਲ ਪੰਜਾਬ ਖੜ੍ਹਾ ਹੋਏਗਾ। ਸੋ ਅਸੀਂ ਇਹਦੇ ਲਈ ਜਿਹੜੇ ਪਹਿਲਾਂ ਉਪਰਾਲੇ ਕੀਤੇ ਨੇ, ਉਹਦੇ ਵਿੱਚ ਤਕਰੀਬਨ 1.5 ਕਰੋੜ ਦੀ ਰਾਸ਼ੀ ਜਿਹੜੀ ਹੈ 1000 ਕਿਸਾਨਾਂ ਨੂੰ ਬਿਜਾਈ ਦੇ ਲਈ ਦਿੱਤੀ ਗਈ ਔਰ ਅੱਜ ਡੀਏਪੀ ਦੇ ਲਈ ਇਹਨਾਂ ਦੋ ਪਿੰਡਾਂ ਨੂੰ 11 ਲੱਖ ਦੀ ਜਿਹੜੀ ਰਾਸ਼ੀ ਹੈ ਉਹ ਦਿੱਤੀ ਜਾ ਰਹੀ ਹੈ। ਤੇ ਉਸ ਤੋਂ ਇਲਾਵਾ ਜੋ ਬੱਚੇ ਪੜ੍ਹਦੇ ਪਏ ਨੇ, ਉਹਨਾਂ ਬੱਚਿਆਂ ਦੀਆਂ ਫੀਸਾਂ, ਕਿਉਂਕਿ ਇਹ ਪਰਿਵਾਰ ਜਿਨ੍ਹਾਂ ਦਾ ਇਨਕਮ ਖਤਮ ਹੋ ਗਈ, ਉਹਨਾਂ ਦੇ ਜਿਹੜੇ ਬੱਚੇ ਨੇ ਉਹ ਕਿਸੇ ਵੀ ਕਾਰਨ ਕਰਕੇ ਸਕੂਲੋਂ ਡਰੋਪ ਆਊਟ ਨਾ ਕਰਨ, ਸੋ ਉਹਦੇ ਵਾਸਤੇ ਉਹਨਾਂ ਨੂੰ ਜਿਹੜੀ ਸਪੋਰਟ ਹੈ ਉਹ ਕੀਤੀ ਜਾ ਰਹੀ ਹੈ। 370 ਬੱਚਿਆਂ ਦੀਆਂ ਤਕਰੀਬਨ 47 ਲੱਖ ਦੀਆਂ ਜਿਹੜੀਆਂ ਫੀਸਾਂ ਨੇ ਉਹ ਭਰੀਆਂ ਗਈਆਂ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਿ ਤਕਰੀਬਨ 300-400 ਬੱਚਿਆਂ ਦੀ ਜਿਹੜੀ ਫੀਸਾਂ ਹੋਰ ਭਰਨ ਦਾ ਜਿਹੜਾ ਟੀਚਾ ਉਹ ਰੱਖਿਆ ਗਿਆ। ਸੋ ਇਸੇ ਤਰ੍ਹਾਂ ਜਿਹੜੀਆਂ ਦੁਧਾਰੂ ਪਸ਼ੂ ਨੇ ਜਾਂ ਹੋਰ ਜੋ ਵੀ ਲੋੜੀਂਦੀਆਂ ਸੇਵਾਵਾਂ ਨੇ, ਸਮੇਂ-ਸਮੇਂ ਤੇ ਇਹਨਾਂ ਪਰਿਵਾਰਾਂ ਦੀ ਮਦਦ ਦੇ ਲਈ Educate Punjab Project ਪ੍ਰੇਰਨਾ ਦੀ ਟੀਮ ਬਿਲਕੁਲ ਨਾਲ ਅਸੀਂ ਸਾਰੇ ਖੜ੍ਹੇ ਹਾਂ, ਤਾਂ ਕਿ ਲਗਾਤਾਰ ਜਿਹੜੇ ਸੇਵਾਵਾਂ ਕਰਕੇ ਇਹਨਾਂ ਦੇ ਲਈ ਇੱਕ ਆਸ ਬਣ ਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਅਸੀਂ ਸੇਵਾਵਾਂ ਨਿਭਾਈਏ ਤੇ ਤਾਂ ਕਿ ਜਿਹੜੇ ਇਹ ਮੁੜ ਤੋਂ ਆਪਣੇ ਪੈਰਾਂ ਤੇ ਖੜ੍ਹੇ ਹੋ ਕੇ ਮਿਹਨਤ ਕਰਕੇ ਫਿਰ ਤੋਂ ਆਪਣਾ ਜਿਹੜਾ ਜੀਵਨ ਹੈ ਉਹ ਖੁਸ਼ਹਾਲ ਬਣਾ ਸਕਣ।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸੰਸਥਾਵਾਂ ਨੂੰ ਵੀ ਇਹੋ ਜਿਹੀ ਮਦਦ ਕਰਨੀ ਚਾਹੀਦੀ ਹੈ।
ਬਿਲਕੁਲ ਜੀ, ਅਸੀਂ ਸਭ ਨੂੰ ਕਵਾਂਗੇ ਕਿ ਜ਼ਰੂਰ ਜਿੱਥੇ ਅਸੀਂ ਹੋਰ ਸੇਵਾਵਾਂ ਕਰ ਰਹੇ ਹਾਂ, ਘਰਾਂ ਦਾ ਸਮਾਨ ਕਰ ਰਹੇ ਹਾਂ, ਹੋਰ ਬਹੁਤ ਸਾਰੀ ਸੇਵਾਵਾਂ ਨੇ, ਪਰ ਜਿਹੜੀ ਬੇਸਿਕ ਜਿਹੜੀ ਸਾਡੀ ਨੀਡ ਹੈ ਐਜੂਕੇਸ਼ਨ ਦੀ, ਸੋ ਜ਼ਰੂਰ ਅਸੀਂ ਪੜ੍ਹਾਈ ਅਸੀਂ ਜਿਹੜੀ ਹੈ ਉਹਦੇ ਲਈ ਸਪੋਰਟ ਕਰੀਏ। ਔਰ Educate Punjab Project ਪਿਛਲੇ ਤਕਰੀਬਨ 2 ਦਹਾਕਿਆਂ ਤੋਂ 6000 ਬੱਚਿਆਂ ਦੀ ਜਿਹੜੀ ਪੜ੍ਹਾਈ ਚੱਲ ਰਹੀ ਹੈ, 7 ਫ੍ਰੀ ਸਕੂਲ ਚੱਲ ਰਹੇ ਨੇ, ਜਿਹਦੇ ਵਿੱਚ ਜਿਹੜੇ ਲੋੜਵੰਦ ਪਰਿਵਾਰ ਦੇ ਬੱਚੇ ਨੇ ਉਹਨਾਂ ਨੂੰ ਬਿਲਕੁਲ ਮੁਫਤ ਵਿੱਦਿਆ ਦਿੱਤੀ ਜਾਂਦੀ ਹੈ, ਸਕਾਲਰਸ਼ਿਪ ਰਾਹੀਂ ਵਜ਼ੀਫੇ ਦੇ ਕੇ ਬੱਚਿਆਂ ਨੂੰ ਉੱਚ ਅਹੁਦਿਆਂ ਤੱਕ ਪਹੁੰਚਾਇਆ ਜਾਂਦਾ ਹੈ। ਸੋ ਇਹ ਸਾਰਾ ਕੁਝ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹੈ।
ਕਿਹੜੇ ਪਿੰਡ ਦੇ ਰਹਿਣ ਵਾਲੇ ਜਾਂ ਕਿੱਥੇ ਤੁਹਾਡੇ ਹੈਲਪ ਕਰਨ ਵਾਸਤੇ ਆਏ?
ਸਾਡਾ ਪਿੰਡ ਕੜਿਆਲ ਆ ਜੀ। ਇਹ ਜਿਹੜੇ Educate Punjab Project ਵਾਲੇ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਯਾਨੀ ਕਿ ਪਹਿਲਾਂ ਨੇ ਸਾਨੂੰ ਦਿੱਤਾ ਪਸ਼ੂਆਂ ਲਈ ਚਾਰਾ, ਹੋਰ ਕਿਸੇ ਨੇ ਸਾਨੂੰ ਗੋਦ 'ਚ ਨਹੀਂ ਲਿਆ, ਇਸ ਟੀਮ ਨੇ ਲਿਆ ਸਾਨੂੰ। ਗੁਰਸਿੱਖ ਭਾਈ ਨੇ ਬਹੁਤ ਵਧੀਆ, ਇਹਨਾਂ ਦੀ ਟੀਮ ਨੇ ਜਿਹੜਾ ਕੰਮ ਕੀਤਾ ਕੜਿਆਲ ਦੇ ਵਿੱਚ ਬਹੁਤ ਵਧੀਆ ਕੀਤਾ। 1 ਏਕੜ ਦੇ ਹਿਸਾਬ ਨਾਲ ਇਹਨਾਂ 12 ਲੀਟਰ ਜਿਹੜਾ ਡੀਜ਼ਲ ਦਿੱਤਾ। ਉਸ ਤੋਂ ਬਾਅਦ ਅੱਜ ਜਿਹੜਾ 11 ਲੱਖ ਰੁਪਏ ਦੇ ਜਿਹੜੇ ਚੈੱਕ ਨੇ ਉਹ ਕੜਿਆਲ ਨੂੰ ਦਿੱਤੇ ਜਾਣੇ ਆ। ਯਾਨੀ ਕਿ ਕਿਸੇ ਦੇ ਕੋਈ 10 ਏਕੜ ਆ, 5 ਏਕੜ ਆ, 2 ਏਕੜ ਆ, ਕਿੱਲਾ, ਕਿਸੇ ਦਾ ਕਿਸ ਤਰ੍ਹਾਂ ਵੀ ਜੋ ਵੀ ਖਰਾਬਾ ਹੜ੍ਹ ਦੇ ਵਿੱਚ ਹੋਇਆ ਉਹ ਸਾਨੂੰ ਇਹਨਾਂ ਨੇ ਵੀ ਮੁਆਵਜ਼ਾ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਬੜਾ ਵਧੀਆ ਕੰਮ ਕੀਤਾ ਕਿ ਜਿਹੜਾ ਸਕੂਲ ਦੇ ਜਿਹੜੇ ਜਿੰਨੇ ਵੀ ਹੜ੍ਹ ਪੀੜਤ ਨੇ ਉਹਨਾਂ ਦੇ ਬੱਚਿਆਂ ਦੀ ਇਹਨਾਂ ਨੇ ਜਿਹੜੀ ਫੀਸ ਆ ਉਹ ਸਕੂਲ ਦੀ ਤਾਰਨੀ ਆ, ਕਿ ਦਾਖਲੇ ਐਡਮਿਸ਼ਨਾਂ ਜਿੰਨੀਆਂ ਵੀ ਕਿਸੇ ਨੇ ਕਰਾਈਆਂ ਉਹ ਤਾਂ ਹੈ ਹੀ ਆ, ਪਰ ਫੀਸਾਂ ਨਹੀਂ ਤਰੀਆਂ। ਵੀ ਬਹੁਤ ਗਰੀਬ ਲੋਕ ਵੀ ਨੇ ਕੜਿਆਲ ਦੇ ਵਿੱਚ, ਜ਼ਿਮੀਂਦਾਰ ਬਹੁਤ ਛੋਟੇ ਜ਼ਿਮੀਂਦਾਰ ਨੇ ਜਿਨ੍ਹਾਂ ਦੀ ਇਹਨਾਂ ਨੇ ਬਹੁਤ ਸਾਰੀ ਹੈਲਪ ਕੀਤੀ ਆ। ਅਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਟੀਮ ਦਾ ਕਿ ਬਹੁਤ ਵਧੀਆ ਸਾਨੂੰ ਹੋਰ ਕਿਸੇ ਨੇ ਨੁਮਾਇੰਦੇ ਨੇ ਆ ਕੇ ਨਹੀਂ ਸਾਡਾ ਸਾਥ ਦਿੱਤਾ ਜਿੰਨਾ ਇਹ ਗੁਰਸਿੱਖ ਭਾਈ ਨੇ ਕੀਤਾ। ਇਹ ਸਾਨੂੰ ਬਹੁਤ ਵਧੀਆ ਗੋਦ ਦੇ ਵਿੱਚ ਇੱਕ ਲਿਆ। ਇੱਕ ਸਾਡੇ ਨਾਲ ਦਾ ਪਿੰਡ ਹੈ ਨੇਪਾਲ, ਉਹ ਵੀ ਵੀਰ ਜਿਹੜੇ ਨੇ ਆਏ ਨੇ, ਉਹਨਾਂ ਦਾ ਵੀ ਇਸੇ ਤਰ੍ਹਾਂ ਹੀ ਉਹਨਾਂ ਨੇ ਚੈੱਕ ਦਿੱਤੇ ਆ, ਡੀਜ਼ਲ ਦਿੱਤਾ ਆ, ਮੰਨ ਲੈ ਕੇ ਹੋਰ ਵੀ ਫੀਸਾਂ ਜਿਹੜੀਆਂ ਸਕੂਲਾਂ ਦੀਆਂ ਉਹਨਾਂ ਨੇ ਤਾਰਨੀਆਂ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਬਾਕੀ ਆ ਮੈਂਬਰ ਸਾਹਿਬ ਤੁਹਾਨੂੰ ਦੱਸਣਗੇ।
ਹੈਲਪ ਕੀਤੀ ਜਾ ਰਹੀ ਹੈ, ਕੀ ਕਿਹਨਾਂ ਦਾ?
ਹੈਲਪ ਕੀਤੀ ਜਾ ਰਹੀ ਹੈ?
ਇਹ ਸਿੱਖ ਭਾਈ ਨੇ, ਸਿੱਖ ਗੁਰ, ਇਹਨਾਂ ਆਪਣੇ ਨਾਲ ਪਰਮਾਤਮਾ ਦਾ ਖੌਫ ਦੇ ਵਿੱਚ ਇਹਨਾਂ ਨੇ ਜੋ ਵੀ ਕੰਮ ਕੀਤਾ, ਬਹੁਤ ਵਧੀਆ ਕੀਤਾ।
ਕੀ ਮਦਦ ਕੀਤੀ ਗਈ ਅੱਜ ਇਹਨਾਂ ਵੱਲੋਂ?
ਇਹ ਵੇਖ ਹੀ ਰਹੇ ਜੇ, ਤੁਹਾਨੂੰ ਸਾਹਿਬ ਦੇਖਦਾ ਕੀ ਕੀ ਮਦਦ ਕੀਤੀ ਹੈ। ਚੈੱਕ ਦੇਣ ਡਏ ਨੇ, ਤੇਲ ਦਿੱਤਾ ਇਹਨਾਂ ਨੇ। ਹਾਂਜੀ।
Bureau report, Parkh TV, Amritsar.